ਦੀਵਾਲੀ ਦਾ ਤਿਉਹਾਰ ਰੋਸ਼ਨੀ ਦਾ ਤਿਉਹਾਰ ਹੈ। ਇਸ ਦਿਨ ਲੋਕ ਆਪਣੇ ਘਰਾਂ ਤੇ ਦੁਕਾਨਾਂ ਤੇ ਰੋਸ਼ਨੀ ਕਰਕੇ ਦੀਵਾਲੀ ਦੀ ਖੁਸ਼ੀ ਮਨਾਉਂਦੇ ਹਨ। ਰੋਸ਼ਨੀ ਲਈ ਦੀਵਾਲੀ ਤੇ ਲੋਕਾਂ ਵੱਲੋਂ ਮਿੱਟੀ ਦੇ ਦੀਵੇ ਜਗਾਉਣ ਅਤੇ ਮਿੱਟੀ ਦੀ ਲਕਸ਼ਮੀ ਗਣੇਸ਼ ਦੀ ਮੂਰਤੀਆਂ ਤੇ ਦੀਵਾਲੀ ਨਾਲ ਦੀਵਾਲੀ ਪੂਜਾ ਕਰਨ ਦੀ ਪਰੰਪਰਾ ਨਿਭਾਈ ਜਾਂਦੀ ਹੈ। ਅੰਮ੍ਰਿਤਸਰ ਵਿੱਚ ਮਿੱਟੀ ਦੇ ਦੀਵੇ ਅਤੇ ਮੂਰਤੀਆਂ ਬਣਾਉਣ ਵਾਲਿਆਂ ਵੱਲੋਂ ਦੀਵਿਆਂ ਅਤੇ ਮੂਰਤੀਆਂ ਦਾ ਨਿਰਮਾਣ ਕੀਤਾ ਜਾ ਰਿਹਾ ਹੈ। ਇਹਨਾਂ ਕਾਰੀਗਰਾਂ ਨੇ ਆਖਿਆ ਕਿ ਇਸ ਵੇਲੇ ਉਹਨਾਂ ਦੇ ਕੰਮ ਤੇ ਮਹਿੰਗਾਈ ਦਾ ਅਸਰ ਹੈ ਅਤੇ ਦੀਵੇ, ਮੂਰਤੀਆਂ ਬਣਾਉਣ ਵਾਲੀ ਮਿੱਟੀ ਅਤੇ ਹੋਰ ਸਮਾਨ ਮਹਿੰਗਾ ਹੈ, ਜਿਸ ਕਾਰਨ ਰੇਟ ਤੇਜ਼ ਹਨ। ਉਹਨਾਂ ਨੂੰ ਉਮੀਦ ਹੈ ਕਿ ਜਿਉਂ-ਜਿਉਂ ਦੀਵਾਲੀ ਦਾ ਦਿਨ ਨੇੜੇ ਆਏਗਾ, ਉਹਨਾਂ ਦੇ ਬਣਾਏ ਸਮਾਨ ਦੀ ਵਿਕਰੀ ਵਧੇਗੀ।
ਸਰ, ਕਹਿਣਾ ਕੀ ਹੈ, ਲੋਕੀ ਰਿਸਪੌਂਸ ਤਾਂ ਦਿੰਦੇ ਨੇ, ਕਾਫੀ ਮਹਿੰਗਾਈ ਦੇ ਕਰਕੇ ਥੋੜ੍ਹੇ ਮੁਸ਼ਕਲ ਹੋਈ।
ਤੇ ਕੀ ਕੀ ਤਿਆਰ ਕੀਤਾ ਇਹਨਾਂ ਤੁਹਾਡੇ ਵੱਲੋਂ?
ਮੇਰਾ ਨਾਮ ਮੰਗਲ ਕੁਮਾਰ ਹੈ। ਇਹ ਅਸੀਂ ਦੀਵਾਲੀ ਦੇ ਉੱਤੇ ਦੀਵਾਲੀ ਬਣਾਉਂਦੇ ਹਾਂ, ਚੌਕੜਾ ਬਣਾਉਂਦੇ ਹਾਂ, ਦੀਵੀਆਂ ਬਣਾਉਂਦੇ ਹਾਂ, ਦੀਵੇ ਬਣਾਉਂਦੇ ਹਾਂ ਵੱਡੇ ਜਗਾਉਣ ਵਾਲੇ, ਮੰਦਰ ਬਣਾਈ ਦੇ ਆ। ਦੇਖੋ ਜੀ, ਇਹ ਮਿੱਟੀ ਦੇ ਚੀਜ਼ ਦੀ ਬਹੁਤ ਮਹੱਤਵ ਹੈਗੀ ਹੈ। ਜਿਹੜੀ ਚਾਈਨੀ ਚੀਜ਼ ਹੈ, ਉਹਦੀ ਮਹੱਤਵਤਾ ਨਹੀਂ ਹੁੰਦੀ। ਜਿੱਦਾਂ ਮੰਨ ਲਓ ਕਿ ਚਾਈਨਾ ਦੀਵੇ ਲੋਕੀ ਜਗਾਉਂਦੇ ਨੇ, ਜ਼ਿਆਦਾ ਮਿੱਟੀ ਦੇ ਦੀਵੇ ਜਿਹੜੇ ਜਗਾਉਂਦੇ ਨੇ, ਉਹਦੇ ਨਾਲ ਹੀ ਮਹੱਤਵਤਾ ਹੈਗੀ ਹੈ। ਪੂਜਾ ਅਰਚਨਾ ਦੇ ਪੂਜਾ ਦੇ ਵਿੱਚ ਜਿਹੜੇ ਆ ਨਾ ਮਿੱਟੀ ਦੇ ਦੀਏ ਹੀ ਵਰਤੇ ਜਾਂਦੇ ਨੇ। ਸਰ, ਹਾਲੀ ਦੇ ਗਾਹਕ ਇੰਨਾ ਨਹੀਂ ਹੈਗਾ। ਜੋ ਜੋ ਦੀਵਾਲੀ ਪਾਸ ਆਉਂਦੀ ਵੀ ਗਾਹਕ ਨਿਕਲਦਾ ਪਿਆ ਘਰਾਂ। ਅੱਜ ਕੱਲ੍ਹ ਹੈਗਾ ਸਮਾਂ ਕਿ ਮੌਕੇ 'ਤੇ ਗਾਹਕ ਨਿਕਲਦਾ। ਕਾਫੀ ਅਸਰ ਪੈਂਦਾ ਮਹਿੰਗਾਈ ਦੇ ਨਾਲ। ਇਹ ਹੁੰਦਾ ਗਾਹਕ ਜਿਹੜਾ ਸੌਦਾ ਪਿਛਲੇ ਸਾਲ ਖੜਿਆ, ਉਹ ਹੁਣ ਅਗਾਂਹ ਮਹਿੰਗਾ ਮਿਲਣਾ ਅਤੇ ਉਹਦੇ ਨਾਲ ਗਾਹਕ ਨੇ ਕਹਿਣਾ, ਭਾਜੀ ਇੰਨਾ ਵੱਧ ਗਿਆ। ਹੁਣ ਜਿੱਦਾਂ ਜਿੱਦਾਂ ਮਿੱਟੀ ਮਹਿੰਗੀ ਹੁੰਦੀ ਹੈ, ਬਾਲਣ ਮਹਿੰਗਾ ਹੁੰਦਾ, ਰੰਗ ਰੋਗਨ ਜਿਹੜਾ ਅਸੀਂ ਉੱਤੇ ਵਰਤਦੇ ਹਾਂ, ਉਹ ਵੀ ਮਹਿੰਗਾ ਹੋਣਾ ਅਤੇ ਉਹਦੇ ਕਰਕੇ ਹੀ ਜਿਹੜਾ ਮਹਿੰਗਾ ਹੀ ਮਿਲਣਾ। ਸਾਰੇ ਕਿਤੇ ਅਜਨਾਲਾ ਤੋਂ ਵੀ ਆਉਂਦੇ ਨੇ, ਮਜੀਠੇ ਤੋਂ ਵੀ ਆਉਂਦੇ ਨੇ, ਬਾਹਰੋਂ ਵੀ ਆਉਂਦੇ ਆ, ਪਿੰਡਾਂ ਤੋਂ ਵੀ ਆਉਂਦੇ ਨੇ। ਹਾਂ, ਥੋਕ ਦੇ ਭਾਅ ਸੌਦਾ ਲੈਂਦੇ ਨੇ।
ਰੌਸ਼ਨੀ ਅਤੇ ਖੁਸ਼ੀਆਂ ਦਾ ਤਿਉਹਾਰ ਦੀਵਾਲੀ 1 ਅਕਤੂਬਰ ਨੂੰ ਪੂਰੇ ਦੇਸ਼ ਭਰ ਵਿੱਚ ਬੜੇ ਉਤਸ਼ਾਹ ਨਾਲ ਮਨਾਇਆ ਜਾਏਗਾ ਔਰ ਦੀਵਾਲੀ ਦੀ ਰਾਤ ਨੂੰ ਸਾਰੇ ਲੋਕ ਆਪਣੇ ਘਰਾਂ ਵਿੱਚ ਮਾਂ ਲਕਸ਼ਮੀ ਦੀ ਪੂਜਾ ਅਰਚਨਾ ਕਰਦੇ ਹਨ ਔਰ ਇਸ ਪੂਜਾ ਵਿੱਚ ਵਰਤੀਆਂ ਜਾਣ ਵਾਲੀਆਂ ਜਿਹੜੇ ਮਿੱਟੀ ਦੇ ਦੀਵੇ ਅਤੇ ਦੀਵਾਲੀਆਂ ਕਾਰੀਗਰਾਂ ਵੱਲੋਂ ਤਿਆਰ ਹੋ ਰਹੀਆਂ ਹਨ ਔਰ ਬੜਾ ਉਤਸ਼ਾਹ ਹੁੰਦਾ ਹੈ ਦੀਵਾਲੀ ਮਨਾਉਣ ਦਾ ਸਾਰੇ ਲੋਕਾਂ ਦੇ ਵਿੱਚ ਔਰ ਬੜੀ ਸ਼ਰਧਾ ਭਾਵਨਾ ਨਾਲ ਸਾਰੇ ਪੂਜਾ ਅਰਚਨਾ ਕਰਕੇ ਦੀਵਾਲੀ ਦੀਆਂ ਖੁਸ਼ੀਆਂ ਸਾਂਝੀਆਂ ਕਰਦੇ ਹਨ। ਮਿੱਟੀ ਦੇ ਦੀਵੇ ਅਤੇ ਦੀਵਾਲੀਆਂ ਤਿਆਰ ਕਰ ਰਹੇ ਕਾਰੀਗਰਾਂ ਨੇ ਦੱਸਿਆ ਕਿ ਦੀਵਿਆਂ ਅਤੇ ਦੀਵਾਲੀ ਤੋਂ ਇਲਾਵਾ ਹੋਰ ਵੀ ਬੜਾ ਸਮਾਨ ਜਿਹੜਾ ਵਰਤਿਆ ਜਾਂਦਾ ਹੈ ਇਸ ਦੀਵਾਲੀ ਦੀ ਪੂਜਾ ਦੀ ਰਾਤ ਨੂੰ, ਉਹ ਵੀ ਤਿਆਰ ਕੀਤਾ ਜਾ ਰਿਹਾ ਹੈ ਔਰ ਸਾਡੇ ਵੱਲੋਂ ਵੀ ਸਾਰਿਆਂ ਲਈ ਇਹੋ ਹੀ ਪਰਮਾਤਮਾ ਅੱਗੇ ਦੁਆਵਾਂ ਨੇ ਕਿ ਇਹ ਦੀਵਾਲੀ ਦਾ ਤਿਉਹਾਰ ਸਾਰਿਆਂ ਲਈ ਖੁਸ਼ੀਆਂ ਭਰਿਆ ਆਵੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।